ਮੈਂ ਸੰਜੀਵ ਕੁਮਾਰ ਹੀਰ, ਆਮ ਆਦਮੀ ਪਾਰਟੀ, ਵਾਰਡ ਨੰਬਰ 11, ਜਿੱਥੇ ਪੂਰੇ ਸੰਸਾਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਬਹੁਤ ਹੀ ਸ਼ਰਧਾ ਦੇ ਨਾਲ ਔਰ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਨਾਲ ਦੀ ਨਾਲ ਭਗਵਾਨ ਵਿਸ਼ਵਕਰਮਾ ਜੀ ਦਾ ਜਿਹੜਾ ਅਗਲੇ ਦਿਨ ਦਾ ਪ੍ਰੋਗਰਾਮ ਆ, ਭਗਵਾਨ ਵਿਸ਼ਵਕਰਮਾ ਜੀ ਦਾ ਜਿਹੜਾ ਹੈਗਾ ਉਹ ਦਿਨ ਆ ਰਿਹਾ, ਮੈਂ ਉਸ ਦੀ ਵੀ ਬਹੁਤ ਬਹੁਤ ਸਾਰੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਨਾਲ ਦੀ ਨਾਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਦੀਆਂ ਵੀ ਮੈਂ ਸਮੂਹ ਸੰਸਾਰ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਜਿੱਥੇ ਇਹ ਦੀਵਾਲੀ ਦਾ ਤਿਉਹਾਰ ਆਪਾਂ ਬੜੇ ਹੀ ਉਤਸ਼ਾਹ ਦੇ ਨਾਲ ਰਲ ਮਿਲ ਕੇ ਮਨਾਉਂਦੇ ਆ, ਬੱਚੇ ਜਿਹੜਾ ਹੈਗਾ ਇਹ ਪ੍ਰੋਗਰਾਮ ਆ ਪਟਾਕੇ ਵਜਾ ਕੇ, ਆਤਿਸ਼ਬਾਜ਼ੀਆਂ ਚਲਾ ਕੇ ਜਿਹੜਾ ਹੈਗਾ ਇਹ ਪ੍ਰੋਗਰਾਮ ਕਰਦੇ ਆ। ਔਰ ਮੈਂ ਇਹ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਇਹ ਜਿਹੜਾ ਦੀਵਾਲੀ ਦਾ ਤਿਉਹਾਰ ਆ, ਇਹ ਆਪਾਂ ਪ੍ਰਦੂਸ਼ਣ ਰਹਿਤ ਮਨਾਈਏ ਔਰ ਖਾਸ ਤੌਰ ਤੇ ਆਪਣੇ ਬੱਚਿਆਂ ਨੂੰ ਇਸ ਚੀਜ਼ ਤੋਂ ਆਪਾਂ ਪ੍ਰੇਰਿਤ ਕਰੀਏ ਕਿ ਇਹ ਜਿਹੜੇ ਪਟਾਕੇ ਆਪਾਂ ਵਜਾਉਂਦੇ ਆ, ਇਹ ਤੋਂ ਆਪਾਂ ਜਿੰਨਾ ਵੀ ਗੁਰੇਜ਼ ਕਰ ਸਕਦੇ ਆ ਉਹ ਗੁਰੇਜ਼ ਕਰੀਏ, ਕਿਉਂਕਿ ਇੰਜੋਏ ਚਲੋ ਆਪਾਂ ਜਿਹੜੇ ਆ ਉਹ ਕਰਦੇ ਆ ਸਾਰੇ ਤੇ, ਪਰ ਜਿਹੜਾ ਤਿਉਹਾਰ ਆ ਆਪਾਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਆਪਾਂ ਮਨਾਉਣਾ ਹੈ। ਨਾਲ ਦੀ ਨਾਲ ਬਾਬਾ ਵਿਸ਼ਵਕਰਮਾ ਜੀ ਦਾ, ਕਿਉਂਕਿ ਜਿੱਥੇ ਅਸੀਂ ਉਹਨਾਂ ਦੇ ਸੰਤ ਰਾਜ ਬਿਠਾ ਕੇ ਉਹਨਾਂ ਦੀ ਪੂਜਾ ਕਰਦੇ ਆ, ਉੱਥੇ ਹੀ ਅਸੀਂ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰੀਏ ਕਿ ਹੋਰ ਲੋਕਾਂ ਨੂੰ ਉਹ ਜਿਹੜਾ ਹੈਗਾ ਰੁਜ਼ਗਾਰ ਦੇਣ, ਲੋਕ ਕਿਰਤ ਕਰਨ, ਕਮਾਈਆਂ ਕਰਨ, ਆਪਣਾ ਜਿਹੜਾ ਹੈਗਾ ਉਹ ਵਧੀਆ ਰੁਜ਼ਗਾਰ ਚਲਾਉਣ। ਔਰ ਨਾਲ ਦੀ ਨਾਲ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਨੂੰ ਆਪਾਂ ਬੜੇ ਹੀ ਚਾਵਾਂ ਦੇ ਨਾਲ ਮਨਾਈਏ ਔਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਇਹ ਅਰਦਾਸ ਬੇਨਤੀ ਕਰੀਏ ਕਿ ਉਹ ਇਸ ਸੰਸਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਇਹ ਸੰਸਾਰ ਜਿਹੜਾ ਹੈਗਾ ਹੱਸਦਾ ਵਸਦਾ ਰਹੇ ਔਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਮੈਂ ਫਿਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਸਾਰੀਆਂ ਵਧਾਈਆਂ ਦਿੰਦਾ ਹਾਂ ਔਰ ਕਾਮਨਾ ਕਰਦਾ ਕਿ ਇਹ ਤਿਉਹਾਰ ਸਾਰਿਆਂ ਦੇ ਲਈ ਖੁਸ਼ੀਆਂ ਔਰ ਖੇੜੇ ਲੈ ਕੇ ਉਹ ਆਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।